ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸ਼ਾਲ ਸੂਟ। ਵਿੰਟਰ ਦੀ ਕਲੈਕਸ਼ਨ ਆ, ਠੰਡ ਪੂਰੀ ਜੋਰਾਂ ਸ਼ੋਰਾਂ ਤੇ ਹੋ ਚੁੱਕੀ ਆ ਤੇ ਉਸ ਦੇ ਹਿਸਾਬ ਦੇ ਨਾਲ ਅੱਜ ਦੀ ਵਿੰਟਰ ਦੀ ਕਲੈਕਸ਼ਨ ਸੰਡੇ ਸਪੈਸ਼ਲ ਵੀਡੀਓ ਆ। ਸੋ ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਆ, ਇਹ ਹੈਗੀ ਆ ਸ਼ਾਲਾਂ ਦੇ ਨਾਲ, ਬਹੁਤ ਸੋਹਣੇ ਆ ਜਿਹੜੇ 1250, 1300 ਪ੍ਰੀਮੀਅਮ ਰੇਂਜਾਂ ਨੇ, ਬਹੁਤ ਵਧੀਆ। ਪਰ ਆਪਾਂ ਇੱਕੋ ਹੀ ਰੇਟ ਦੇ ਵਿੱਚ ਤੁਹਾਨੂੰ ਦੇਣੀ ਆ 1050 ਦੇ ਵਿੱਚ। ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਲੈ ਲਿਓ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸ਼ਾਲ ਦੇ ਸੂਟ ਨੇ। ਕਈ ਡਿਜ਼ਾਈਨ ਤਾਂ ਰਿਪੀਟ ਆ ਚੁੱਕੇ ਨੇ, ਪਹਿਲਾਂ ਵੀ ਆਪਾਂ ਇਸੇ ਰੇਟ ਦੇ ਵਿੱਚ ਸੇਲ ਕੀਤੇ ਸੀ, ਬਹੁਤ ਭੈਣਾਂ ਨੇ ਪਸੰਦ ਕੀਤਾ ਸੀ ਤੇ ਉਹ ਡਿਜ਼ਾਈਨ ਹੀ ਸ਼ਾਰਟ ਹੋ ਗਿਆ ਸੀਗਾ, ਬਹੁਤ ਜ਼ਿਆਦਾ ਪਸੰਦ ਆ ਰਿਹਾ ਸੀ ਜਿਹੜਾ। ਸੋ ਉਹਦੇ ਦੋ ਚਾਰ ਸੂਟ ਫੇਰ ਐਡ ਆਨ ਹੋ ਚੁੱਕੇ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਹੋਏ ਹੁਣ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਵੀ। ਸਟੱਫ ਰਹੂਗਾ ਪੂਰਾ ਫਾਈਨ ਆ, ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ, ਕੋਈ ਬੁਰਦੀ ਨਹੀਂ, ਕੋਈ ਸ਼ਰਿੰਕਿੰਗ ਦੀ ਨਹੀਂ, ਕੋਈ ਸਿੱਜਣ ਦੀ ਨਹੀਂ, ਪੂਰੀ ਤਰ੍ਹਾਂ ਵਧੀਆ ਸਾਰਾ ਸਟੱਫ ਰਹੂਗਾ ਤੇ ਨਾਲ ਪੂਰੇ ਖੁੱਲੇ ਡੁੱਲੇ ਸ਼ਾਲ ਰਹਿਣਗੇ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ, ਮੈਚਿੰਗ ਵੀ ਮਿਲਣਗੇ ਇਹਦੇ ਵਿੱਚ, ਆਲ ਓਵਰ ਵੀ ਆਉਣਗੇ ਤੁਹਾਨੂੰ। ਜਿਹੜੇ ਮੈਂ ਅੱਜ ਦੇ ਪ੍ਰਿੰਟ ਦਿਖਾਉਂਗੀ, ਇਹ 'ਚ ਕਈ ਭੈਣਾਂ ਦੀ ਇਹ ਕੰਪਲੇਨ ਹੁੰਦੀ ਆ ਵੀ ਸਾਡਾ ਮੈਚਿੰਗ ਦੇ ਨਾਲ ਹਨਾ ਪ੍ਰੋਪਰ ਨਹੀਂ ਬਣਦਾ ਹੈਗਾ, ਸੋ ਸਾਡੇ ਲਈ ਆਲ ਓਵਰ ਸਟੱਫ ਲੈ ਕੇ ਆਇਆ ਕਰੋ। ਸੋ ਅੱਜ ਦੀ ਜਿੰਨੀ ਵੀ ਵੀਡੀਓ ਆ, ਉਹਦੇ ਵਿੱਚ ਮੈਂ ਤੁਹਾਨੂੰ ਮੈਚਿੰਗ ਡਿਜ਼ਾਈਨ ਵੀ ਦਿਖਾਉਂਗੀ ਤੇ ਆਲ ਓਵਰ ਪ੍ਰਿੰਟਿੰਗ ਨਾਲ ਵੀ ਸ਼ਾਲ ਦਿਖਾਉਂਗੀ। ਤੁਹਾਨੂੰ ਜਿਹੜਾ ਵੀ ਵਧੀਆ ਲੱਗੂਗਾ ਤੁਸੀਂ ਆਪਣਾ ਲੈ ਸਕਦੇ ਹੋ, ਜਿੱਦਾਂ ਦਾ ਵੀ ਤੁਹਾਨੂੰ ਜਾਣੀ ਕਿ ਪ੍ਰਿੰਟ ਵਧੀਆ ਲੱਗੂਗਾ। ਆ ਲਓ, ਬਹੁਤ ਇਹ ਸੁਪਰ ਹਿੱਟ ਡਿਜ਼ਾਈਨ ਚੱਲਿਆ ਆਪਣਾ ਤੇ ਬਹੁਤ ਭੈਣਾਂ ਨੇ ਇਹ ਪਸੰਦ ਕੀਤਾ ਵਾ। ਬਹੁਤ ਵਧੀਆ ਜਾਣੀ ਕਿ ਰਿਸਪੌਂਸ ਆਇਆ ਸੀ ਇਹ ਵਾਲੇ ਡਿਜ਼ਾਈਨ ਦਾ। ਜਿਹੜੀਆਂ ਭੈਣਾਂ ਨੂੰ ਚਾਹੀਦਾ, ਰਿਪੀਟ ਆ ਚੁੱਕਿਆ ਵਾ, ਲੈ ਸਕਦੇ ਹੋ। ਪਰਪਲ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਸਕਿਨ ਕਲਰ ਦੀ ਪ੍ਰਿੰਟਿੰਗ ਆ, ਬਾਹਾਂ ਦੇ ਉੱਪਰ ਵੀ ਸਕਿਨ ਕਲਰ ਦਾ ਫਲਾਵਰ ਮਿਲੂਗਾ। ਬਹੁਤ ਸੋਹਣੀ ਸਾਰੀ ਕਲੈਕਸ਼ਨ ਆ, ਨਾਲ ਹੈਗੀਆਂ ਨੇ ਪਲੇਨ ਬਾਟਮ। ਹਲੋ, ਬਾਟਮ ਵੀ ਸੇਮ ਸਟੱਫ ਦੇ ਵਿੱਚ ਮਿਲੂ, ਇਹ ਨਹੀਂ ਕਿ ਬਾਟਮ ਹਲਕੀ ਲੱਗੀ ਹੋਈ ਆ। ਜਿਹੜੇ ਘੱਟ ਰੇਂਜ ਦੇ ਵਿੱਚ ਆਉਂਦੇ, ਇਹਨਾਂ 'ਚ ਇਹੀ ਹੁੰਦਾ ਕਿ ਬਾਟਮ ਹਲਕੀ ਕਿਸੇ ਹੋਰ ਫੈਬਰਿਕ ਦੇ ਵਿੱਚ ਹੁੰਦੀ ਹੈ ਤੇ ਸ਼ਰਟ ਕਿਸੇ ਹੋਰ ਫੈਬਰਿਕ 'ਚ। ਬਟ ਆਪਣਾ ਸ਼ਾਲ ਵੀ ਸੇਮ ਫੈਬਰਿਕ ਦਾ ਹੋਊਗਾ, ਸੇਮ ਫੈਬਰਿਕ ਦੀ ਬਾਟਮ ਹੋਊਗੀ ਤੇ ਸੇਮ ਫੈਬਰਿਕ ਦੀ ਹੀ ਸ਼ਰਟ ਹੋਊਗੀ। ਆ ਲਓ, ਦੇਖੋ ਇਹਦਾ ਸ਼ਾਲ ਕਿੰਨਾ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਆਏ ਨੇ। ਦੇਖੋ, ਇਸ ਤਰ੍ਹਾਂ ਸਾਰੀ ਡਿਜੀਟਲ ਪ੍ਰਿੰਟਿੰਗ ਦੇ ਨਾਲ ਸ਼ਾਲ ਪੂਰੇ ਖੁੱਲੇ ਡੁੱਲੇ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰ ਸਕਦੇ ਹੋ ਇਹਦੀ, ਜਿਵੇਂ ਮਰਜ਼ੀ ਤੁਸੀਂ ਹਨਾ ਡੇਲੀ ਵੀਅਰ ਇਹਨੂੰ ਪਾ ਸਕਦੇ ਹੋ। ਕੋਈ ਇਹਦੀ ਫੈਬਰਿਕ ਦੀ ਕੰਪਲੇਨ ਨਹੀਂ ਆਊਗੀ, ਕਿਸੇ ਤਰ੍ਹਾਂ ਦਾ ਕੋਈ ਵੀ ਲੂੰ ਨਹੀਂ, ਕੋਈ ਬੁਰ ਨਹੀਂ। ਬਹੁਤ ਸੋਹਣਾ ਸਾਰਾ ਫੈਬਰਿਕ ਰਹੂਗਾ। ਪ੍ਰਿੰਟਿੰਗ ਤਾਂ ਹੈਗੀ ਬਹੁਤ ਸੋਹਣੀ ਆ। ਸੋ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਅੱਜ ਦੀ ਵੀਡੀਓ ਦਾ ਪਸੰਦ ਆਊ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਇੱਕ ਹੈਗਾ ਜੀ ਗ੍ਰੀਨ ਕਲਰ, ਇੱਕ ਹੈਗਾ ਇਹਦੇ ਵਿੱਚ ਗ੍ਰੀਨ ਕਲਰ, ਸੇਮ ਡਿਜ਼ਾਈਨ ਦੇ ਵਿੱਚ ਰਹੂਗਾ। ਆਹ ਲਓ, ਜਿਹੜਾ ਕਲਰ ਚਾਹੀਦਾ ਹੋਇਆ ਨਾਲ ਉਹਦੀ ਸੇਮ ਤੁਸੀਂ ਦੱਸ ਸਕਦੇ ਹੋ। ਆ ਲਓ, ਸੇਮ ਹੈਗੀ ਆ ਬਾਟਮ। ਤੇ ਨਾਲ ਹੈਗਾ ਸੇਮ ਹੀ ਸ਼ਾਲ। ਦੇਖੋ, ਬਹੁਤ ਸੋਹਣੇ ਖੁੱਲੇ ਡੁੱਲੇ ਸ਼ਾਲ ਲੱਗੇ ਹੋਏ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਆ, ਫਟਾਫਟ ਸਕਰੀਨਸ਼ਾਟ ਲੈ ਲਓ। 1050 ਇਹਨਾਂ ਦਾ ਪ੍ਰਾਈਸ ਆ। ਪ੍ਰਾਈਸ ਮੇਰਾ ਹਰ ਵੀਡੀਓ ਵਿੱਚ, ਮੈਂ ਬਾਰ-ਬਾਰ ਤੁਹਾਨੂੰ ਕਹਿੰਦੀ ਆ, ਹਰ ਵੀਡੀਓ ਦੇ ਵਿੱਚ ਆਪਣਾ ਪ੍ਰਾਈਸ ਸ਼ੋਅ ਕੀਤਾ ਹੁੰਦਾ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਜਦੋਂ ਸਕਿਪ ਕਰਕੇ ਦੇਖਦੇ ਹੋ, ਫੇਰ ਹੀ ਪ੍ਰਾਈਸ ਸਕਿਪ ਹੁੰਦਾ ਵਾ। ਫੇਰ ਤੁਹਾਨੂੰ ਕਾਲਸ ਕਰਦੇ ਹੋ ਕਿ ਦੀਦੀ, ਤੁਸੀਂ ਵੀਡੀਓ ਦੇ ਵਿੱਚ ਪ੍ਰਾਈਸ ਨਹੀਂ ਪਾਉਂਦੇ। ਆਹ ਲਓ, ਇਹ ਵਾਲਾ ਡਿਜ਼ਾਈਨ ਵੀ ਰਿਪੀਟ ਆ ਆਰੀ ਵਰਕ ਦੇ ਨਾਲ। ਇਹਦੇ ਦੋਨੇ ਦੇ ਦੋਨੇ ਕਲਰ ਹੀ ਮਿਲ ਚੁੱਕੇ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦਾ, ਤੁਸੀਂ ਲੈ ਲਓ ਆਪਣਾ। ਆਰੀ ਦਾ ਸਾਰਾ ਕੰਮ ਹੋਇਆ ਤੇ ਪੂਰਾ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਮਹਿੰਦੀਆ ਸ਼ੇਡ ਆ। ਸਾਰੀ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ, ਮਹਿੰਦੀਆ ਸ਼ੇਡ ਦੇ ਨਾਲ ਆ। ਪਲੇਨ ਹੀ ਇਹਦੀ ਬਾਟਮ ਆਊਗੀ, ਬਾਟਮ ਇਹਦੀ ਪਲੇਨ ਰਹੂਗੀ ਜੀ। ਤੇ ਨਾਲ ਸੇਮ ਰਹਿਣਗੇ ਸਾਰੇ ਡਿਜੀਟਲ ਸ਼ਾਲ ਇਹਨਾਂ ਦੇ। ਸ਼ਾਲ ਪੂਰੇ ਖੁੱਲੇ ਡੁੱਲੇ ਨੇ, ਪੂਰੇ ਵਧੀਆ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ। ਦੋਨੇ ਹੀ ਕਲਰ ਬਹੁਤ ਸੋਹਣੇ ਨੇ, ਸੁਪਰ ਹਿੱਟ ਨੇ, ਇਸ ਲਈ ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ, ਇਹ ਹੈਗਾ ਗਾਜਰੀ ਸ਼ੇਡ। ਜਿਹੜਾ ਮਰਜ਼ੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਕਈ ਭੈਣਾਂ ਦੀ ਇਹ ਹੁੰਦੀ ਹੈ, ਜਿਵੇਂ ਕਈ ਭੈਣਾਂ ਫੋਰਨ 'ਚ ਬੈਠੀਆਂ, ਉਹ ਸ਼ਾਲ ਲਾਈਕ ਨਹੀਂ ਕਰਦੀਆਂ। ਜੇ ਤੁਸੀਂ ਇਦਾਂ, ਮਤਲਬ ਕਿ ਤੁਹਾਨੂੰ ਇਦਾਂ ਦੇ ਸੂਟ ਪਸੰਦ ਨੇ, ਜਾਣੀ ਕਿ ਉਹਨਾਂ ਨਾਲ ਸ਼ਾਲ ਹੈ, ਤੁਸੀਂ ਇਹਨਾਂ ਸ਼ਾਲ ਨਹੀਂ ਲੈਣਾ ਚਾਹੁੰਦੇ ਜਾਂ ਇਹਨਾਂ ਨੂੰ ਘਰੇ ਲੈ ਸਕਦੇ ਹੋ। ਨਾਲ ਇੱਕ ਅੱਧਾ ਦੁਪੱਟਾ ਤੁਸੀਂ ਇਹਦੇ ਨਾਲ ਦਾ ਸੇਮ ਤੁਹਾਨੂੰ ਡਾਈ ਕਰਕੇ ਪੂਰਾ ਰੈਡੀ ਕਰਕੇ ਨਾਲ ਇਹਦਾ ਮਿਲ ਜੂਗਾ ਜੀ। ਜੇ ਤੁਸੀਂ ਦੁਪੱਟੇ ਹੀ ਲਾਈਕ ਕਰਦੇ ਹੋ, ਬਹੁਤ ਭੈਣਾਂ ਦੀਆਂ ਕਾਲਸ ਆਉਂਦੀਆਂ ਨੇ ਕਿ ਸਾਨੂੰ ਸੂਟ ਬਹੁਤ ਸੋਹਣੇ ਲੱਗਦੇ ਆ, ਪਰ ਅਸੀਂ ਸ਼ਾਲ ਲਾਈਕ ਨਹੀਂ ਕਰਦੀਆਂ। ਸੋ ਤੁਸੀਂ ਅਲੱਗ ਤੋਂ ਦੁਪੱਟਾ ਰੈਡੀ ਕਰਵਾ ਸਕਦੇ ਹੋ। ਦੁਪੱਟਾ ਰੈਡੀ ਹੋ ਕੇ ਤੁਹਾਨੂੰ ਮਿਲ ਜੂਗਾ ਜੀ, ਤੇ ਨਾਲ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਊਗਾ, ਉਹ ਤੁਸੀਂ ਆਪਣਾ ਸਿਲੈਕਟ ਕਰ ਸਕਦੇ ਹੋ।
ਆ ਲਓ ਜੀ, ਕਾਫੀ ਸ਼ੇਡ। ਇਹ ਸਿੰਗਲ ਹੀ ਪੀਸ ਆ, ਇਹਦੇ ਵਿੱਚ ਕੋਈ ਵੀ ਕਲਰ ਚਾਰਟ ਨਹੀਂ ਹੈਗਾ ਹੋਰ। ਇਹ ਸੋਲੋ ਪੀਸ ਆ ਜੀ, BLM ਦਾ ਵਾ, ਬਹੁਤ ਸੋਹਣਾ ਬ੍ਰਾਂਡ ਆ। ਦੇਖ ਸਕਦੇ ਹੋ ਤੁਸੀਂ ਸਾਰੀ ਪ੍ਰਿੰਟਿੰਗ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ। ਕਾਫੀ ਸ਼ੇਡ ਆ ਪ੍ਰੋਪਰ। ਸਾਰੀ ਬਾਹਾਂ ਦੇ ਉੱਪਰ ਵੀ ਇਸ ਤਰ੍ਹਾਂ ਪ੍ਰਿੰਟਿੰਗ ਆਊਗੀ, ਬਹੁਤ ਸੋਹਣੀ, ਬਹੁਤ ਪਿਆਰੀ। ਨਾਲ ਇਹਦੇ ਸੇਮ ਆਊਗੀ ਕਾਫੀ ਸ਼ੇਡ ਦੀ ਬਾਟਮ ਤੇ ਨਾਲ ਆਊਗਾ ਸੇਮ ਸਾਰਾ ਡਿਜੀਟਲ ਸ਼ਾਲ। ਬਹੁਤ ਹੀ ਸੋਹਣੇ ਆ, ਬਹੁਤ ਵਧੀਆ ਸਾਰਾ ਫੈਬਰਿਕ ਆ, ਮੇਨ ਫੈਬਰਿਕ ਤੇ ਆਉਂਦਾ, ਕਿਉਂਕਿ ਅੱਜ ਕੱਲ੍ਹ ਸਭ ਤੋਂ ਪਹਿਲਾਂ ਇਹੀ ਹੁੰਦਾ ਕਿ ਬੁਰ ਨਾ ਆਵੇ ਜੀ, ਸੂਟ ਸ਼ਰਿੰਕ ਸਿੱਜੇ ਨਾ। ਜਦੋਂ ਅਸੀਂ ਸਿਉਂਦੇ ਆ, ਪਾਉਂਦੇ ਆ ਤਾਂ ਸਿੱਜ ਜਾਂਦਾ। ਇਦਾਂ ਦੀ ਕੋਈ ਇਸ ਫੈਬਰਿਕ ਦੀ ਕੰਪਲੇਨ ਨਹੀਂ। ਬਹੁਤ ਹੀ ਵਧੀਆ ਸੇਲ ਹੋ ਰਹੇ ਨੇ ਤੇ ਬਹੁਤ ਭੈਣਾਂ ਇਹਨੂੰ ਪਸੰਦ ਕਰ ਰਹੀਆਂ ਨੇ। ਆ ਲਓ ਜੀ, ਇਹ ਸਾਰੀ ਸ਼ਰਟ ਡਿਜੀਟਲ ਬਣੀ ਹੋਈ ਆ। ਸਾਰੀ ਸ਼ਰਟ ਦੇ ਵਿੱਚ ਮਿੱਠਾ ਮਿੱਠਾ ਡਿਜੀਟਲ ਜਿਹਾ ਪ੍ਰਿੰਟ ਰਹੂਗਾ ਤੇ ਇਸ ਤਰ੍ਹਾਂ ਸਾਰਾ ਫਰੰਟ ਦੇ ਉੱਤੇ ਤੇ ਬੈਕ ਦੇ ਉੱਤੇ ਸਾਰਾ ਡਿਜੀਟਲ ਪ੍ਰਿੰਟਿੰਗ ਇਸ ਤਰ੍ਹਾਂ ਫਲਾਵਰ ਦੀ ਆਊਗੀ। ਸਾਰੀ ਸ਼ਰਟ ਦੇ ਵਿੱਚ ਵੀ ਡਿਜੀਟਲ ਪ੍ਰਿੰਟ ਰਹੂਗਾ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਇਹਦਾ ਸ਼ਾਲ ਬਹੁਤ ਸੋਹਣਾ। ਇਹਦਾ ਜਿਹੜਾ ਇਹ ਬਾਰਡਰ ਬਣਿਆ, ਸੇਮ ਬਾਰਡਰ ਸ਼ਾਲ ਦੇ ਉੱਤੇ ਬਣਿਆ ਹੋਇਆ, ਸੇਮ ਪ੍ਰਿੰਟਿੰਗ ਬੈਕ ਦੇ ਉੱਪਰ ਆਊਗੀ। ਬਹੁਤ ਸੋਹਣਾ ਮਹਿੰਦੀਆ ਸ਼ੇਡ ਦਾ ਸੂਟ ਆ, ਨਾਲ ਮਹਿੰਦੀ ਆ ਇਹਦੀ, ਗ੍ਰੀਨ ਮਹਿੰਦੀ ਆ ਇਹ, ਬਹੁਤ ਸੋਹਣੀ। ਇਸ ਤਰ੍ਹਾਂ ਇਹਦਾ ਦੇਖੋ, ਜਿਵੇਂ ਇਹਦਾ ਸੂਟ ਦਾ ਸਾਰਾ ਬਾਰਡਰ ਆ, ਇਹਦਾ ਸਾਰਾ ਉਹੀ ਡਿਜ਼ਾਈਨਿੰਗ ਇਹਦੇ ਦਿੱਤੀ ਹੋਈ ਆ ਸਾਰੇ ਸ਼ਾਲ ਤੇ, ਸਾਈਡਾਂ ਤੇ ਇਹਨੂੰ ਬਾਰਡਰ ਬਣਾਇਆ ਹੋਇਆ। ਬਹੁਤ ਸੋਹਣੀ ਲੁੱਕ ਦੇ ਨਾਲ ਸ਼ਾਲ ਬਣੇ ਹੋਏ ਨੇ, ਬਹੁਤ ਪਿਆਰੇ ਨੇ। ਤੇ ਇਸ ਲਈ ਜਿਹੜਾ ਵੀ ਸੂਟ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਇਹਦੇ ਵਿੱਚ ਤੁਹਾਨੂੰ ਇਹ ਕਲਰ ਹੈਗਾ, ਜਿਵੇਂ ਮੀਡੀਅਮ ਜਿਹਾ ਆ ਗਿਆ, ਇਹਦੇ ਵਿੱਚ ਇੱਕ ਡਾਰਕ ਕਲਰ ਮਜੈਂਟਾ ਮਿਲੂਗਾ ਤੁਹਾਨੂੰ। ਹਲੋ, ਰਾਣੀ ਮਜੈਂਟਾ ਸ਼ੇਡ ਮਿਲੂਗਾ। ਦੇਖੋ ਇਹ ਵੀ ਕਿੰਨਾ ਪਿਆਰਾ ਕਲਰ ਆ, ਬਹੁਤ ਸੋਹਣਾ। ਵਿੰਟਰ ਦੀਆਂ ਇਹ ਕਲੈਕਸ਼ਨਾਂ ਨਾ ਬਹੁਤ ਸ਼ਾਨਦਾਰ ਨੇ, ਬਹੁਤ ਹੀ ਵਧੀਆ। ਜਾਣੀ ਕਿ ਜਿਹੜੀਆਂ ਭੈਣਾਂ ਡਾਰਕ ਕਲਰ ਲਾਈਕ ਕਰਦੀਆਂ ਨੇ, ਪਾ ਸਕਦੇ, ਉਹਨਾਂ ਲਈ ਤਾਂ ਆਹ ਕਲਰ ਇੰਨੇ ਸੋਹਣੇ ਨੇ, ਜਾਣੀ ਕਿ ਬਸ ਫਟਾਫਟ ਖਰੀਦੋ ਤੇ ਪਾ ਲਓ। ਬਹੁਤ ਸੋਹਣੀ ਕਲੈਕਸ਼ਨ ਆ। ਆ ਹੈਗਾ ਜੀ, ਜਿਵੇਂ ਥੋੜਾ ਜਿਹਾ ਕੋਈ ਲਾਈਟ ਕਲਰ 'ਚ ਜਾਣਾ ਚਾਹੁੰਦਾ, ਸੇਮ ਡਿਜ਼ਾਈਨ ਆ। ਇਹ ਹੈਗਾ ਗ੍ਰੇ ਦੇ ਨਾਲ, ਸੇਮ ਗ੍ਰੇ ਹੋਊਗੀ ਇਹਦੀ ਬਾਟਮ ਤੇ ਗ੍ਰੇ ਸ਼ਾਲ ਰਹੂਗਾ ਤੇ ਗ੍ਰੇ ਹੈਗੀ ਸ਼ਰਟ। ਇਹ ਵੀ ਕਲਰ ਬਹੁਤ ਸੋਹਣਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਬਲੈਕਿਸ਼ ਜਿਹਾ ਗ੍ਰੇ ਕਲਰ ਆ ਇਹ, ਬਹੁਤ ਹੀ ਵਧੀਆ। ਬਲੈਕ ਨਹੀਂ ਹੈਗਾ, ਗ੍ਰੇ ਆ ਪ੍ਰੋਪਰ ਕਲਰ ਇਹ। ਲਓ ਜੀ, ਇਹ ਹੈਗੇ all over suit. All over suit ਸਾਰੇ ਬ੍ਰਾਂਡ ਦੇ, ਬਹੁਤ ਹੀ ਸੋਹਣੀ ਸਾਰੀ ਕਲੈਕਸ਼ਨ ਆ, ਨਾਲ ਸ਼ਾਲਾਂ ਦੇ। ਆਲ ਓਵਰ ਪ੍ਰਿੰਟਿੰਗ ਰਹੂਗੀ ਇਹ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਨਾਲ ਇਹਨਾਂ ਦੇ ਆਉਣਗੇ ਸ਼ਾਲ। ਸੋ ਜਿਹੜੀਆਂ ਭੈਣਾਂ ਨੂੰ ਆਲ ਓਵਰ ਚਾਹੀਦੇ ਨੇ ਵੀ ਕਟਿੰਗ ਸਲਵਾਰਾਂ ਹੌਲੀਆਂ ਬਣਦੀਆਂ ਨੇ ਜੇ ਮੈਚਿੰਗ ਦੇ ਵਿੱਚ, ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋ ਤੇ ਆਪਣਾ ਆਰਾਮ ਦੇ ਨਾਲ ਸੂਟ ਬਣਾ ਸਕਦੇ ਹੋ। ਨਾਲ ਇਹਨਾਂ ਦੇ ਸੇਮ ਡਿਜੀਟਲ ਆਉਣਗੇ ਸ਼ਾਲ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ। ਫਰਸਟ ਕਲਰ ਆਪਾਂ ਖੋਲ ਹੀ ਲਿਆ, ਸੈਕਿੰਡ ਇਹਦੇ ਵਿੱਚ ਆਊਗਾ ਤੁਹਾਡੇ ਕੋਲ ਮਸਟਰਡ ਸ਼ੇਡ। ਆ ਲਓ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ ਉਹਦੇ ਤੇ ਟਿਕ ਲਾ ਸਕਦੇ ਹੋ, ਜਾਂ ਕਲਰ ਨੂੰ ਨਾਲ ਜਦੋਂ ਸਕਰੀਨਸ਼ਾਟ ਪਾਉਂਦੇ ਹੋ ਤਾਂ ਮੈਂਸ਼ਨ ਕਰ ਦਿਆ ਕਰੋ ਕਿਹੜਾ ਕਲਰ ਲੈਣਾ ਵਾ। ਲਓ ਜੀ, ਨੈਕਸਟ ਹੈਗਾ ਜੀ ਲਵੈਂਡਰ ਸ਼ੇਡ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ, ਤਾਂ ਕਿ ਕਿਉਂਕਿ ਇਹ ਆਪਣੇ ਕੋਲ 6-7 ਸੂਟ ਹੀ ਆਏ ਨੇ ਜਿਹੜੇ ਆਲ ਓਵਰ ਨੇ। ਮੈਚਿੰਗ ਤਾਂ ਕਾਫੀ ਸੂਟ ਨੇ, ਆਲ ਓਵਰ ਲਿਮਟਿਡ ਜਿਹੇ ਪੀਸ ਨੇ। ਆ ਲਓ, ਇਹ ਵੀ ਪਿੰਕ ਪੀਚ ਜਿਹਾ ਕਲਰ ਆ, ਇਹ ਵੀ ਬਹੁਤ ਸੋਹਣਾ। ਚਾਰ ਹੀ ਕਲਰ, ਮਸਟਰਡ ਵੀ, ਫਰੋਜ਼ੀ ਵੀ, ਲਵੈਂਡਰ ਜਿਹਾ ਕਲਰ ਵੀ, ਬਹੁਤ ਸੋਹਣੇ ਸ਼ੇਡ ਨੇ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਕਲਰ ਚਾਹੀਦਾ ਵਾ। ਆ ਲਓ, ਇਹ ਜਿਹੜਾ ਨੈਕਸਟ ਡਿਜ਼ਾਈਨ ਆ ਉਹ ਹੈਗਾ ਵਾ ਬਲੈਕ ਸੋਲੋ ਆ ਇਹ। ਇਹ ਵੀ ਆਲ ਓਵਰ। ਆ ਲਓ ਜੀ, ਆਲ ਓਵਰ ਸੂਟ ਮਿਲੂਗਾ ਇਹ। ਫਰੋਜ਼ੀ ਕਲਰ ਦੇ ਨਾਲ ਫਲਾਵਰਸ ਬਣੇ ਹੋਏ ਆ, ਬਹੁਤ ਸੋਹਣੇ, ਬਹੁਤ ਹੀ ਪਿਆਰਾ ਇਹ ਵੀ ਪ੍ਰਿੰਟ। ਨਾਲ ਸੇਮ ਆਊਗਾ ਇਹਦੇ ਵੀ ਸ਼ਾਲ, ਪੂਰਾ ਵਧੀਆ ਖੁੱਲਾ ਡੁੱਲਾ ਸ਼ਾਲ ਆਊਗਾ। ਆਲ ਓਵਰ ਇਹ ਹੈਗਾ। ਇਹਦੇ ਵਿੱਚ ਆਪਣੇ ਕੋਲ ਦੋ ਪੀਸ ਆ, ਇੱਕ ਦਾ ਲਾਈਟ ਜਿਹਾ ਬਲੂ ਕਲਰ ਨਾਲ ਕੰਟਰਾਸਟ ਆ, ਇੱਕ ਦਾ ਲਾਈਟ ਜਿਹਾ ਗ੍ਰੀਨ ਨਾਲ ਕੰਟਰਾਸਟ ਆ। ਦੋਨਾਂ ਚੋਂ ਜਿਹੜਾ ਮਰਜ਼ੀ ਲੈ ਲਓ, ਸੇਮ ਜਿਹੇ ਹੀ ਨੇ, ਕੋਈ ਫਰਕ ਨਹੀਂ ਹੈਗਾ ਜ਼ਿਆਦਾ। ਸੋ ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਆਹ ਦੇਖੋ, ਇਹਦੇ ਵਿੱਚ ਲਾਈਟ ਜਿਹਾ ਬੇਬੀ ਬਲੂ ਜਿਹਾ ਕਲਰ ਆ, ਇਹਦੇ 'ਚ ਗ੍ਰੀਨ ਫਰੋਜ਼ੀ ਜਿਹਾ ਕਲਰ ਆ। ਇਹਨਾਂ ਦੇ ਤਾਰਾਂ ਜਿਹੜੇ ਲਮਕਦੇ ਨੇ ਉਹ ਲਾਹ ਕੇ ਕਰਨ ਲੱਗ ਗਏ। ਸਾਰੇ ਨਹੀਂ, ਜਿਹੜੇ ਪ੍ਰੈਸ ਵਾਲੇ ਆ, ਵਰਦੀਆਂ ਤੇ ਮੇਰਾ ਸੂਟ। ਮਹਿੰਦੀਆ ਕਲਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਕਿੰਨਾ ਪਿਆਰਾ, ਬਹੁਤ ਹੀ ਸੋਹਣਾ, ਸਾਰੀ ਡਿਜੀਟਲ ਪ੍ਰਿੰਟਿੰਗ ਆ, ਬਹੁਤ ਹੀ ਵਧੀਆ। ਏਕੇ ਦਾ ਬ੍ਰਾਂਡ ਆ, ਪੂਰਾ ਵਧੀਆ। 1050 ਪ੍ਰਾਈਸ ਆ, ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ, ਕੋਈ ਅਦਰ ਚਾਰਜਿਸ ਨਹੀਂ। ਦੇਖੋ ਕਿੰਨਾ ਸੋਹਣਾ ਸੂਟ ਦਾ ਬਾਰਡਰ ਬਣਿਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਲੇਟੈਸਟ ਆਇਆ, ਬਹੁਤ ਹੀ ਵਧੀਆ। ਨਾਲ ਸੇਮ ਆਉਣਗੀਆਂ ਬਾਹਾਂ ਦੇ ਉੱਪਰ ਪ੍ਰਿੰਟਿੰਗ, ਇਹਦੇ ਨਾਲ ਸੇਮ ਆਊਗੀ ਮੈਚਿੰਗ ਬਾਟਮ ਜੀ ਮਹਿੰਦੀਆ ਸ਼ੇਡ ਦੀ, ਨਾਲ ਆਊਗਾ ਸਾਰਾ ਡਿਜੀਟਲ ਸ਼ਾਲ ਬਣਿਆ ਹੋਇਆ। ਆ ਲਓ, ਡਿਜੀਟਲ ਸ਼ਾਲ ਆ। ਫਟਾਫਟ ਆਰਡਰ ਕਰ ਲਓ, ਲਿਮਟਿਡ ਜਿਹੇ ਸਟਾਕ ਨੇ, ਫੇਰ ਤੁਹਾਡੀ ਪਸੰਦ ਦੇ ਸੂਟ ਨਿਕਲ ਜਾਂਦੇ ਨੇ ਜੀ, ਕਲਰ ਤੁਹਾਡੀ ਪਸੰਦ ਦੇ ਨਹੀਂ ਰਹਿੰਦੇ। ਸੋ ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਂਦੇ ਨੇ, ਉਹਨਾਂ ਨੂੰ ਇਹ ਸੂਟ ਮਿਲ ਜਾਂਦੇ ਨੇ ਜੀ। ਆ ਲਓ, single set, single single set ਨੇ ਸਾਰੇ। ਇਹਦੇ ਵਿੱਚ ਕਲਰ ਮਿਲਣਗੇ, ਇੱਕ ਬਲੂ ਸ਼ੇਡ ਮਿਲੂਗਾ, ਸਾਰੇ ਕਲਰ ਇਹਦੇ ਟੌਪ ਦੇ ਨੇ, ਜਿਹੜਾ ਮਰਜ਼ੀ ਕਲਰ ਲੈ ਲਓ। ਇੱਕ ਗ੍ਰੇ ਕਲਰ ਮਿਲੂਗਾ। ਆ ਲਓ ਜੀ, ਦੇਖੋ ਕਿੰਨੇ ਸੋਹਣੇ, ਕਿੰਨੇ ਪਿਆਰੇ ਨੇ। ਐਂ ਲੱਗਦਾ ਵੀ ਆ ਵੀ ਕਲਰ ਚੱਕ ਲਈਏ, ਆ ਵੀ ਚੱਕ ਲਈਏ। ਬਹੁਤ ਸੋਹਣੀ ਕਲੈਕਸ਼ਨ ਆ। ਇਹ ਬਲੂ ਕਲਰ ਆ, ਬਲੈਕ ਕਲਰ ਆਉਂਦਾ ਹੋਣਾ, ਬਟ ਇਹ ਬਲੂ ਆ, ਜਿਹੜਾ ਡਾਰਕ ਬਲੂ ਹੁੰਦਾ ਉਹ ਵਾਲਾ ਕਲਰ ਆ। ਗ੍ਰੇ ਕਲਰ ਆ ਜੀ। ਮਹਿੰਦੀ ਆਪਾਂ ਖੋਲ ਹੀ ਲਿਆ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਪਰਪਲ ਸ਼ੇਡ। ਆ ਲਓ ਜੀ, ਇੱਕ ਹੈਗਾ ਕਾਫੀ ਪਰਪਲ ਜਿਹਾ ਸ਼ੇਡ, ਇਹ ਵੀ ਬਹੁਤ ਸੋਹਣਾ ਵਾ। ਨਾਲ ਸੇਮ ਇਹਨਾਂ ਦੇ ਸਾਰਿਆਂ ਦੇ ਪਲੇਨ ਬਾਟਮ ਆਉਣਗੀਆਂ। 2.5-2.5 ਮੀਟਰ ਦੀ ਪ੍ਰੋਪਰ ਕੱਟ ਰਹੂਗੀ, 1% ਵੀ ਕੱਟ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਤੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਜਿਹੜਾ ਮਰਜ਼ੀ ਤੁਸੀਂ ਪੀਸ ਲੈ ਲਓ, ਬਹੁਤ ਹੀ ਸੁਪਰ ਹਿੱਟ ਕਲੈਕਸ਼ਨ ਆ ਇਹ, ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਸਾਰੀ ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਹਿੱਟ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਵਿੰਟਰ ਦੀ ਸਪੈਸ਼ਲ ਕਲੈਕਸ਼ਨ ਹੈ, 1050 ਰੇਟ ਆ, ਕੋਈ ਐਕਸਟਰਾ ਕੋਰੀਅਰ ਚਾਰਜੇਸ ਨਹੀਂ ਹੈਗੇ। ਇਸ ਲਈ ਜਿਹੜਾ ਵੀ ਸੂਟ ਪਸੰਦ ਆਇਆ ਉਹ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹਦੇ ਉੱਪਰ ਜਾ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਕਈ ਭੈਣਾਂ ਇਹ ਪੁੱਛਦੀਆਂ ਨੇ ਕਿ ਤੁਹਾਡੀ ਕੈਸ਼ ਔਨ ਡਿਲੀਵਰੀ ਹੈਗੀ ਆ? ਨਹੀਂ ਜੀ, ਆਪਣੀ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਆਪਣੇ ਕੋਲ ਸਾਰਾ ਆਨਲਾਈਨ ਹੀ ਜਾਣੀ ਕਿ ਪੇਮੈਂਟ ਆਉਂਦੀ ਆ, ਆਨਲਾਈਨ ਹੀ ਤੁਹਾਨੂੰ ਬੁਕਿੰਗ ਕਰਵਾਉਣੀ ਪੈਂਦੀ ਆ ਤੇ ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੇ ਆਰਡਰ ਦੀ ਬੁਕਿੰਗ ਮੰਨੀ ਜਾਂਦੀ ਆ। ਇਹ ਨਹੀਂ ਹੈਗਾ ਤੁਸੀਂ ਸਕਰੀਨਸ਼ਾਟ ਪਾਤਾ ਤਾਂ ਤੁਹਾਡਾ ਆਰਡਰ ਬੁੱਕ ਹੋ ਗਿਆ। ਨਹੀਂ ਜੀ, ਇਦਾਂ ਨਹੀਂ ਹੁੰਦਾ ਹੈਗਾ। ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆਉਂਦੀ ਆ, ਉਹਨਾਂ ਦੀ ਹੀ ਬੁਕਿੰਗ ਨੂੰ ਅਸੀਂ ਮੰਨਦੇ ਆ। ਸੋ ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਸੂਟ ਚਾਹੀਦੇ ਨੇ ਤਾਂ ਆਨਲਾਈਨ ਹੀ ਮਿਲਣਗੇ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਬਹੁਤ ਭੈਣਾਂ ਪੁੱਛਦੀਆਂ ਤੁਹਾਡੀ ਸ਼ਾਪ ਕਿੱਥੇ ਆ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਆ, ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ ਜੀ ਭੈਣੀ। ਮੈਂ ਘਰ ਤੋਂ ਹੀ ਕੰਮ ਕਰਦੀ ਆ। ਜਿਹੜੀ ਇਹ ਮੇਰੀ ਸ਼ਾਪ ਤੁਸੀਂ ਦੇਖ ਰਹੇ ਹੋ, ਇਹ ਘਰ ਦੇ ਵਿੱਚ ਹੀ ਆ। ਤੇ ਜਦੋਂ ਵੀ ਤੁਸੀਂ ਆਉਣਾ, ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਆ ਸਕਦੇ ਹੋ। ਬਸ ਇੱਕ ਕਾਲ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਰਾਮ ਦੇ ਨਾਲ ਸਾਰੀ ਵੈਰਾਈਟੀ ਦਿਖਾ ਸਕੀਏ, ਤੁਹਾਨੂੰ ਅਟੈਂਡ ਕਰ ਸਕੀਏ। ਬਾਕੀ ਆਪਣੇ ਕੋਰੀਅਰ ਹਰ ਜਗ੍ਹਾ ਜਾਂਦੇ ਆ, ਜਿੱਥੇ ਮਰਜ਼ੀ ਬੈਠੇ ਹੋ ਤੁਸੀਂ, ਹਰ ਜਗ੍ਹਾ ਸੂਟ ਤੁਹਾਡੇ ਪਹੁੰਚਦੇ ਹੋਣਗੇ। ਸਟਿਚਿੰਗ ਵੀ ਅਵੇਲੇਬਲ ਆ। ਤੇ ਬਾਕੀ ਜੇ ਤੁਸੀਂ ਕੋਈ ਹੈਂਡ ਵਰਕ ਦਾ, ਥ੍ਰੈਡ ਵਰਕ ਦਾ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਉਹ ਵੀ ਅਵੇਲੇਬਲ ਆ ਜੀ। ਕੋਈ ਵੀ ਕਿਸੇ ਵੀ ਚੀਜ਼ ਦਾ ਆਰਡਰ ਤੁਸੀਂ ਦੇ ਸਕਦੇ ਹੋ ਤੇ ਪੂਰੀ ਵਧੀਆ ਪਰਫੈਕਟ ਤੁਹਾਨੂੰ ਸਟਿਚਿੰਗ ਤੇ ਸਾਰੇ ਤਰ੍ਹਾਂ ਦੇ ਸੂਟ ਰੈਡੀ ਕਰਕੇ ਤੁਹਾਡੇ ਤੱਕ ਪਹੁੰਚਦੇ ਕੀਤੇ ਜਾਣਗੇ। ਤੇ ਕੋਰੀਅਰ ਇਸ ਤਰ੍ਹਾਂ ਆਹ ਦੇਖੋ, ਆ ਸਾਰੇ ਕੋਰੀਅਰ ਪੈਕ ਹੋਏ ਪਏ ਨੇ। ਇਸ ਤਰ੍ਹਾਂ ਆਪਣੇ ਸਾਰੇ ਕੋਰੀਅਰ ਡੇਲੀ ਦੀ ਡੇਲੀ, ਜਿਵੇਂ ਜਿਵੇਂ ਆਰਡਰ ਆਈ ਜਾਂਦੇ ਆ, ਡੇਲੀ ਦੀ ਡੇਲੀ ਇਹ ਜਾਂਦੇ ਆ। ਇਹ ਸਾਰੇ ਕੋਰੀਅਰ ਆ ਜਿਹੜੇ ਕੱਲ੍ਹ ਨੂੰ ਮੰਡੇ ਨੂੰ ਆਪਣੇ ਕੋਲੋਂ ਡਿਸਪੈਚ ਹੋਣੇ ਨੇ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।